4 ਕਿਲੋ ਹੋ ਗਿਆ ਸਰ, 4.7 ਚਾਹੀਦਾ। ਸਾਰੀ ਪੇਮੈਂਟ ਰੋਕੋ ਇਹਨਾਂ ਨੂੰ। 43,000 ਕਿਲੋਮੀਟਰ ਸੜਕਾਂ ਦਾ ਜਿਹੜਾ ਬੀੜਾ ਚੁੱਕਿਆ, ਉਹਨਾਂ ਦੀ ਕੁਆਲਿਟੀ ਚੈੱਕ ਕਰਨ ਆਏ ਹਾਂ। ਮਟੀਰੀਅਲ 'ਚ ਕਮੀ ਸੀ, 4 ਕਿਲੋ 700 ਗ੍ਰਾਮ ਚਾਹੀਦਾ ਸੀਗਾ, ਜਦ ਕਿ 4 ਕਿਲੋ ਦੇ ਨੇੜੇ ਤੇੜੇ ਸੀਗਾ। ਤੁਹਾਡੇ ਸਾਹਮਣੇ ਤੁਹਾਡੇ ਕੈਮਰੇ 'ਚ ਸ਼ੋ ਕਾਜ਼ ਦਾ ਨੋਟਿਸ ਵੀ ਜਾਰੀ ਕੀਤਾ ਹੈ ਤੇ ਉਹਨੂੰ ਉਹਦੀ ਪੇਮੈਂਟ ਵੀ ਰੋਕੀ ਜਾਊਗੀ, ਬਲੈਕ ਲਿਸਟ ਵੀ ਕਰਾਂਗੇ, ਫਿਊਚਰ 'ਚ ਉਹ ਟੈਂਡਰ ਹੀ ਨਹੀਂ ਭਰ ਸਕਦਾ। ਨਾਲ ਦੀ ਨਾਲ ਭਰ ਕੇ ਜਾਣਾ, ਇਹ ਨਾ ਹੋਵੇ ਕੱਲ੍ਹ ਰਾਤ ਨੂੰ ਸਕੂਟਰ ਡਿੱਗਿਆ ਪਿਆ ਹੋਵੇ।
अपने मुख्यमंत्री साहब आए हुए हैं, बहुत बहुत धन्यवाद उनका। आज जो सड़कें पहले बहुत टूटी फूटी होती थी, आज बिल्कुल क्लीन है और इसकी प्योरिटी भी चेक कर रहे हैं हर जगह जाके।
ਤੇ ਸਾਡੇ ਆਹ ਰੁੜਕੀ ਅੱਡੇ ਤੋਂ ਮਰੀਓਨੇ ਨੂੰ ਜੋ ਸੜਕ ਬਣੀ ਹੈ, ਭਗਵੰਤ ਸਿੰਘ ਮਾਨ ਸਾਹਿਬ ਨੇ ਬਣਵਾਈ ਹੈ।
ਚ ਵਧੀਆ ਕੰਮ ਭਗਵੰਤ ਮਾਨ ਕਰ ਰਹੇ ਆ ਜੀ, ਰੋਡਾਂ ਦਾ ਬਹੁਤ ਵਧੀਆ ਕੰਮ ਕਰ ਰਹੇ ਆ ਜੀ।
ਜੋ ਪਬਲਿਕ ਦੇ ਪੈਸੇ ਨਾਲ ਬਣੀ ਹੈ ਚੀਜ਼, ਉਹ ਪਬਲਿਕ ਨੇ ਵਰਤਣੀ ਹੈ, ਤਾਂ ਘੱਟੋ ਘੱਟ ਪਬਲਿਕ ਨੂੰ ਉਹਦੀ ਕੁਆਲਿਟੀ ਤਾਂ ਉਹਦੀ ਘੱਟੋ ਘੱਟ ਪਬਲਿਕ ਨੂੰ ਚੈੱਕ ਕਰਨ ਦਾ ਹੱਕ ਹੋਣਾ ਚਾਹੀਦਾ।
ਪਹਿਲਾਂ ਇਹਦੀ ਹਾਲਤ ਬਹੁਤ ਖਰਾਬ ਸੀ, ਹੁਣ ਬਹੁਤ ਵਧੀਆ ਬਣ ਗਈ ਜੀ, ਸੜਕ ਵੀ ਚੌੜੀ ਹੈ।
ਬਹੁਤ ਜ਼ਿਆਦਾ ਐਕਸੀਡੈਂਟ ਵਗੈਰਾ ਹੁੰਦੇ ਸੀ। ਸਾਡੇ ਵਰਗੀ ਕੁੜੀਆਂ ਜਿਹੜੀਆਂ ਆਉਂਦੀ ਸੀ ਸਕੂਟੀ ਵਗੈਰਾ 'ਤੇ, ਉਹਨਾਂ ਨੂੰ ਬੜੀ ਦਿੱਕਤ ਆਉਂਦੀ ਸੀਗੀ।
ਸਾਡੀ ਨੀਅਤ ਸਾਫ਼ ਹੈ, ਅਸੀਂ ਲੱਗੇ ਹੋਏ ਹਾਂ ਕੰਮ ਤੇ।
ਬਹੁਤ ਬੁਰਾ ਹਾਲ ਸੀ, ਐਕਸੀਡੈਂਟ ਬਹੁਤ ਹੋ ਰਹੇ ਸੀ ਇੱਥੇ, ਬਹੁਤ ਜ਼ਿਆਦਾ ਖੱਡੇ ਸੀ ਰੋਡ ਦੇ ਉੱਤੇ।
बड़ा मुसीबत थी मुझे, रेहड़ी चलाता हूँ, कपड़ा लाने ले जाने में बहुत बड़ा औखा था। मैं तो बहुत बहुत शुक्रिया अदा कर रहा, सीएम साहब ने हमारा ये काम कर दिया।
5 ਸਾਲ ਦਾ ਇਹਦੇ ਵਿੱਚ ਮੇਨਟੇਨੈਂਸ ਵੀ ਠੇਕੇਦਾਰ ਦੀ ਪਾਈ ਹੋਈ ਹੈ, ਉਸੇ ਨੂੰ ਕਰਨੀ ਪਊਗੀ। ਉਹਨੂੰ ਠੇਕੇਦਾਰ ਨੂੰ ਕਿਹਾ ਤੂੰ ਪਹਿਲਾਂ ਹੀ ਇੰਨਾ ਵਧੀਆ ਮਟੀਰੀਅਲ ਪਾ ਦੇ ਵੀ ਟੋਆ ਪਵੇ ਹੀ ਨਾ।
ਸੜਕ ਟੁੱਟੀਆਂ ਫੁੱਟੀਆਂ ਸੜਕਾਂ ਦੀਆਂ, ਵਧੀਆ ਇੱਕ ਨੰਬਰ ਰੋਡ ਬਣ ਗਿਆ। ਸੀਐਮ ਸਾਹਿਬ ਦਾ, ਭਗਵੰਤ ਮਾਨ ਜੀ ਦਾ ਧੰਨਵਾਦ।
ਉਹ ਠੇਕੇਦਾਰ ਨੂੰ ਸ਼ੋਅ ਕਾਜ਼ ਦਾ ਨੋਟਿਸ ਹੋ ਜਾਊਗਾ, ਉਹਦੀ ਪੇਮੈਂਟ ਰੁਕੂਗੀ ਤੇ ਉਹਨੇ ਹੋਰ ਜਿਹੜੀਆਂ ਸੜਕਾਂ ਬਣਾਈਆਂ ਉਹ ਵੀ ਚੈੱਕ ਕਰਾਂਗੇ।
ਮੈਂ ਸੀਐਮ ਸਾਹਿਬ ਦਾ ਧੰਨਵਾਦ ਕਰਦਾ, ਇਹਨਾਂ ਨੇ ਇਹ ਸੜਕ ਬਣਵਾਈ ਹੈ।